ਦੇਖੋ, ਸਾਡੀ ਤਾਂ ਮਜਬੂਰੀ ਇਹ ਬਣੀ ਹੋਈ ਹੈ, ਆਏ ਛੇ ਮਹੀਨਿਆਂ ਤੋਂ ਜਦੋਂ ਅਸੀਂ ਕੋਈ ਫਸਲ ਬੀਜਣੀ ਹੁੰਦੀ ਹੈ, ਇਹਨਾਂ ਦੇ ਹੱਥਾਂ ਦੇ ਵਿੱਚ ਸਾਰਾ ਕੁਝ ਬੀਜ, ਰੇਹ, ਸਪਰੇਅ ਸਾਰੀ ਇਹਨਾਂ ਦੇ ਹੱਥਾਂ 'ਚ ਹੈ। ਨੈਨੋ ਡੀਏਪੀ ਸਾਡੇ ਬੰਦ ਕੀਤੀ ਜਾਵੇ, ਸਾਨੂੰ ਡੀਏਪੀ ਦੀ ਲੋੜ ਹੈ, ਡੀਏਪੀ ਦਿੱਤੀ ਜਾਵੇ। ਸਾਡੇ ਨਾਲ ਨਕਲੀ ਬੀ, ਨਕਲੀ ਰੇਹਾਂ, ਨਕਲੀ ਸਪਰੇਹਾਂ ਨੇ ਸਾਡੀ ਖੇਤੀ ਬਰਬਾਦ ਕਰਤੀ। ਸਾਡੇ ਹਿਸਾਬ ਨਾਲ ਇਹੋ ਜਿਹੇ ਡੀਲਰਾਂ ਤੇ ਇਹੋ ਜਿਹੇ ਕਾਰੋਬਾਰੀਆਂ ਨੂੰ ਇੰਨੀ ਸਖਤ ਸਜ਼ਾ ਹੋਵੇ, ਮੌਤ ਦੀ ਸਜ਼ਾ ਦਿੱਤੀ ਜਾਵੇ। ਜਿੰਨਾ ਚਿਰ ਸਰਕਾਰ ਵਾਸਤੇ ਮੁਸੀਬਤ ਬਣਦੀ ਨਹੀਂ, ਜਿੰਨਾ ਵਾਸ ਜਿੰਨਾ ਚਿਰ ਜ਼ਿਲ੍ਹਾ ਪ੍ਰਸ਼ਾਸਨ ਵਾਸਤੇ ਮੁਸੀਬਤ ਬਣਦੀ ਨਹੀਂ, ਉਨਾ ਚਿਰ ਇਸ ਮਸਲੇ ਨੇ ਹੱਲ ਨਹੀਂ ਹੋਣਾ ਭੁੱਲ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਕਿਸਾਨਾਂ ਵੱਲੋਂ ਲਗਾਤਾਰ ਰੋਸ ਪ੍ਰਦਰਸ਼ਨ ਕੀਤੇ ਜਾਂਦੇ, ਕਿਉਂਕਿ ਕਿਸਾਨੀ ਲਗਾਤਾਰ ਘਾਟੇ ਦਾ ਸੌਦਾ ਬਣਦੀ ਜਾ ਰਹੀ ਆ ਤੇ ਕਿਸਾਨਾਂ ਵੱਲੋਂ ਚਾਹੇ ਉਹ ਦਵਾਈਆਂ ਦਾ ਮਸਲਾ ਹੋਵੇ, ਚਾਹੇ ਯੂਰੀਏ ਦਾ ਮਸਲਾ ਹੋਵੇ, ਚਾਹੇ ਡੀਏਪੀ ਦਾ ਮਸਲਾ ਹੋਵੇ, ਜਿਸ ਨੂੰ ਲੈ ਕੇ ਪਿਛਲੇ ਸਮਿਆਂ ਵਿੱਚ ਵੀ ਵਾਦ ਵਿਵਾਦ ਹੁੰਦੇ ਰਹੇ ਆ, ਕਿਉਂਕਿ ਨਕਲੀ ਵੀ ਆਉਂਦੀ ਰਹੀ ਆ ਤੇ ਵਪਾਰੀਆਂ ਵੱਲੋਂ, ਦੁਕਾਨਦਾਰਾਂ ਵੱਲੋਂ ਜਾਂ ਆਪਾਂ ਕਹਿ ਦਈਏ ਜਦੋਂ ਉਹ ਡੀਏਪੀ ਦੇ ਗੱਟੇ ਦਿੱਤੇ ਜਾਂਦੇ ਤੇ ਨਾਲ ਕੋਈ ਨਾ ਕੋਈ ਹੋਰ ਸਮਾਨ ਵੀ ਅਲੱਗ ਤੌਰ ਤੇ ਦਿੱਤਾ ਜਾਂਦਾ, ਜਿਸ ਨੂੰ ਲੈ ਕੇ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ ਅੱਜ ਬਠਿੰਡਾ ਦੇ ਡਿਪਟੀ ਕਮਿਸ਼ਨਰ ਦਫ਼ਤਰ ਦੇ ਅੱਗੇ ਰੋਸ ਪ੍ਰਦਰਸ਼ਨ ਕੀਤਾ ਗਿਆ ਤੇ ਨਾਅਰੇਬਾਜ਼ੀ ਵੀ ਕੀਤੀ ਗਈ। ਸਾਡੇ ਨਾਲ ਯੂਨੀਅਨ ਦੇ ਆਗੂ ਆ, ਉਹਨਾਂ ਨਾਲ ਗੱਲਬਾਤ ਕਰਦੇ ਆ। ਪ੍ਰਧਾਨ ਜੀ, ਕੀ ਨਾਮ ਹੈ?
ਮੇਰਾ ਨਾਮ ਹਰਜਿੰਦਰ ਸਿੰਘ, ਭਾਰਤੀ ਕਿਸਾਨ ਏਕਤਾ ਉਗਰਾਹਾਂ ਦਾ ਜ਼ਿਲ੍ਹਾ ਜਨਰਲ ਸੈਕਟਰੀ ਹਾਂ ਜੀ ਮੈਂ।
ਕੀ ਮਾਮਲਾ ਜਿਹੜਾ ਅੱਜ ਰੋਸ ਪ੍ਰਦਰਸ਼ਨ ਵੀ ਕੀਤਾ, ਨਾਅਰੇਬਾਜ਼ੀ ਵੀ ਸਰਕਾਰ ਦੇ ਖਿਲਾਫ ਕੀਤੀ ਜਾ ਰਹੀ ਹੈ?
ਦੇਖੋ, ਸਾਡੀ ਤਾਂ ਮਜਬੂਰੀ ਇਹ ਬਣੀ ਹੋਈ ਹੈ, ਆਏ ਛੇ ਮਹੀਨਿਆਂ ਤੋਂ ਜਦੋਂ ਅਸੀਂ ਕੋਈ ਫਸਲ ਬੀਜਣੀ ਹੁੰਦੀ ਹੈ, ਇਹਨਾਂ ਦੇ ਹੱਥਾਂ ਦੇ ਵਿੱਚ ਸਾਰਾ ਕੁਝ ਬੀਜ, ਰੇਹ, ਸਪਰੇਅ ਸਾਰੀ ਇਹਨਾਂ ਦੇ ਹੱਥਾਂ 'ਚ ਹੈ, ਕਾਰਪੋਰੇਟ ਲਾਣੇ ਦੇ ਹੱਥ 'ਚ ਗਿਆ ਹੋਇਆ। ਇਸ ਲਈ ਹੁਣ ਸਾਨੂੰ ਡੀਏਪੀ ਦੀ ਲੋੜ ਹੈ। ਜਦੋਂ ਡੀਏਪੀ ਦੀ ਮੰਗ ਕਰਨ ਵਾਸਤੇ ਦੁਕਾਨਾਂ 'ਤੇ ਜਾਂਦੇ ਹਾਂ, ਸੁਸਾਇਟੀਆਂ 'ਚ ਜਾਂਦੇ ਹਾਂ, ਹੋਰ ਥਾਵਾਂ 'ਤੇ ਜਾਂਦੇ ਹਾਂ, ਕਿਤੇ ਵੀ ਉਹਨਾਂ ਨੇ ਇੱਕ ਨੈਣੋ ਦਾ ਲੀਟਰ ਬਣਾਤਾ, ਜਿਹੜਾ ਰਿਕਮੈਂਡ ਵੀ ਹੈ ਨਹੀਂ ਯੂਨੀਵਰਸਿਟੀ ਵੱਲੋਂ, ਕੋਈ ਉਹਦੀ ਐ ਨਹੀਂ ਕੀਤੀ ਹੋਈ ਵੀ ਯਾਰ ਇਹਦਾ ਕੋਈ ਫਾਇਦਾ ਨੁਕਸਾਨ ਹੋਣਾ, ਇਹ ਵੀ ਕੋਈ ਸ਼ਰਤ ਨਹੀਂ ਅਤੇ ਨਾ ਉਹ ਦਿੰਦੇ ਆ ਕੋਈ ਕਿਸੇ ਕਿਸਮ ਦੀ ਗਰੰਟੀ। ਇਹਦਾ ਵਿਰੋਧ ਕਰਨ ਵਜੋਂ ਅੱਜ ਅਸੀਂ ਬਠਿੰਡੇ ਦੇ ਡੀ ਸੀ ਸਾਹਿਬ ਨੂੰ ਮਿਲਣ ਵਾਸਤੇ ਆਏ ਹਾਂ। ਇਹ ਗੱਲ ਦੱਸਣ ਵਾਸਤੇ ਆਏ ਹਾਂ ਵੀ ਜਿਹੜੀਆਂ ਚੀਜ਼ਾਂ ਦੀ ਸਾਨੂੰ ਲੋੜ ਨਹੀਂ ਹੈਗੀ, ਉਹ ਜ਼ਬਰਦਸਤੀ ਪਹਿਲਾਂ ਹੀ ਪੀੜੇ ਹਾਂ, ਨਪੀੜੇ ਹਾਂ, ਮਜਬੂਰ ਹਾਂ ਅਸੀਂ, ਬਹੁਤ ਸਾਰੇ ਇਮਤਿਹਾਨ ਅਸੀਂ ਦੇ ਹੀ ਜਾਂਦੇ ਹਾਂ ਰੋਜ਼ ਆਪਦੇ। ਇਹ ਨੈਣੋ ਡੀਏਪੀ ਸਾਡੇ ਬੰਦ ਕੀਤੀ ਜਾਵੇ, ਸਾਨੂੰ ਡੀਏਪੀ ਦੀ ਲੋੜ ਹੈ, ਡੀਏਪੀ ਦਿੱਤੀ ਜਾਵੇ। ਡੀਏਪੀ ਦੇ ਜਿੰਨੇ ਰੇਟ ਵੱਧ ਗਏ, ਉਹਦੇ ਹਿਸਾਬ ਨਾਲ ਜਿੰਨੀ ਨਕਲੀ ਪੈਦਾ ਹੋਣ ਲੱਗ ਗਈ, ਜਿਹੜਾ ਸਾਡੇ ਕਿਸਾਨਾਂ ਕੋਲੇ ਲੈਬਾਰਟਰੀਆਂ ਜਾਣ ਦਾ ਸਮਾਂ ਤਾਂ ਹੁੰਦਾ ਨਹੀਂ, ਪਰ ਸਾਡੇ ਕੋਲ ਇੱਕ ਸਧਾਰਨ ਲੈਬਾਰਟਰੀ ਜ਼ਰੂਰ ਹੈ। ਅਸੀਂ ਹੱਥ 'ਤੇ ਐ ਮੁੱਠੀ 'ਚ ਘੁੱਟ ਲੈਂਦੇ ਹਾਂ, ਉੱਤੇ ਅੰਗੂਠੇ ਦਾ ਭਾਰ ਦੇ ਕੇ, ਜੇ ਮੁੜਕਾ ਆ ਜਾਂਦਾ ਡੀਏਪੀ ਅਸਲੀ ਹੈ, ਜੇ ਉਹਨੂੰ ਐਂ ਮਸਲ ਦਿੰਦੇ ਹਾਂ ਸਵਾਹ ਬਣ ਜਾਂਦੀ ਹੈ, ਉਹ ਨਕਲੀ ਹੈ। ਵੱਡਾ ਹਿੱਸਾ ਜਿਹੜੀ ਬਾਜ਼ਾਰਾਂ ਦੇ ਵਿੱਚ ਡੀਏਪੀ ਆਈ ਹੋਈ ਹੈ, ਜਦੋਂ ਅਸੀਂ ਆਹ ਤਜਰਬੇ ਨਾਲ ਦੇਖਦੇ ਹਾਂ, ਉਹ ਮਸਲੇ ਤੋਂ ਸਵਾਹ ਬਣ ਜਾਂਦੀ ਹੈ ਕਿਉਂਕਿ ਨਕਲੀ ਹੈ। ਇੰਨੇ ਇੰਨੇ ਪੈਸੇ ਲਾਉਣ ਤੋਂ ਬਾਅਦ ਜਦੋਂ ਕੋਈ ਨਕਲੀ ਚੀਜ਼ਾਂ ਸਾਡਾ ਨੁਕਸਾਨ ਕਰਦੀਆਂ, ਦੇਖੋ, ਉਦੋਂ ਕੋਈ ਵੀ ਮਨੁੱਖ ਹੈ ਜਿਹੜਾ ਇੱਕ ਆਪਦੀ ਰੋਜੀ ਤੇ ਰੋਟੀ ਦੇ ਲਈ ਫਿਰਦਾ ਹੁੰਦਾ, ਉਹਦੇ ਵਾਸਤੇ ਸਮੱਸਿਆਵਾਂ ਖੜ੍ਹੀਆਂ ਹੋ ਜਾਂਦੀਆਂ। ਸਰਕਾਰ ਬਦਲ ਗਈ, ਆਮ ਆਦਮੀ ਪਾਰਟੀ ਸਰਕਾਰ ਆ ਗਈ, ਲੋਕਾਂ ਨੂੰ ਬਹੁਤ ਸਾਰੀਆਂ ਉਮੀਦਾਂ ਤੇ ਆਸਾਂ ਸੀ। ਸਧਾਰਨ ਘਰ ਦੇ ਵਿੱਚੋਂ ਉੱਠੇ ਮੁੰਡਿਆਂ ਦੇ ਹੱਥਾਂ ਦੇ ਵਿੱਚ ਤਾਕਤਾਂ ਆ ਗਈਆਂ, ਪਰ ਇਹ ਉਲਟ ਜਿਹੜੇ ਡੀਲਰ ਹੈ, ਸੁਸਾਇਟੀਆਂ ਵਾਲੇ ਹੈ, ਵੱਡੇ ਵੱਡੇ ਕਾਰੋਬਾਰੀ ਹੈ, ਜਿਨ੍ਹਾਂ ਦੇ ਸਿਰ 'ਤੇ ਸਰਕਾਰਾਂ ਚੱਲਦੀਆਂ, ਉਹ ਰਲੇ ਹੋਣ ਕਾਰਨ ਕਰਕੇ ਸਾਡੇ ਨਾਲ ਨਕਲੀ ਬੀ, ਨਕਲੀ ਰੇਹਾਂ, ਨਕਲੀ ਸਪਰੇਹਾਂ ਨੇ ਸਾਡੀ ਖੇਤੀ ਬਰਬਾਦ ਕਰਤੀ। ਕਾਰਪੋਰੇਟ ਲਾਣਾ ਜਿਹੜਾ, ਜਿਹਦਾ ਕਬਜ਼ਾ ਹੈ ਸਰਕਾਰ ਦੇ ਉੱਤੇ, ਉਹਨਾਂ ਮੁਤਾਬਕ ਚੱਲਦੀ ਹੈ। ਉਹ ਸਾਡੀ ਮੰਗ ਹੈ ਸਰਕਾਰ ਤੋਂ, ਕਿਉਂਕਿ ਸਬਰ ਵੀ ਕਿਸੇ ਹੱਦ ਤੱਕ ਹੁੰਦਾ ਹਰ ਇੱਕ ਚੀਜ਼ ਦਾ। ਜਦੋਂ ਕੋਈ ਹੱਦ ਲੰਘ ਜਾਂਦੀ ਹੈ, ਸਬਰ ਟੁੱਟ ਜਾਂਦਾ ਹੁੰਦਾ। ਜੇ ਕਿਸਾਨਾਂ ਦਾ ਸਬਰ ਦਾ ਪਿਆਲਾ ਭਰ ਕੇ ਉਛਲ ਗਿਆ ਕਦੇ, ਉਦੋਂ ਇਹ ਕਹਾਣੀ ਫਿੱਟ ਨਹੀਂ ਆਉਣੀ, ਕਿਉਂਕਿ ਰੋਜ਼ ਚੜ੍ਹਦੇ ਦਿਨ ਸਾਡੇ ਵਾਸਤੇ ਉਹ ਇਸ ਕਿਸਮ ਦੀਆਂ ਨਵੀਆਂ ਸਮੱਸਿਆਵਾਂ, ਜਿਹਦੀ ਖਾਤਰ ਵੱਡੀਆਂ ਵੱਡੀਆਂ ਬਿਲਡਿੰਗਾਂ ਬਣਾ ਕੇ ਇੱਥੇ ਅਫਸਰਸ਼ਾਹੀ ਬੈਠੀ ਹੈ, ਸਰਕਾਰ ਬੈਠੀ ਹੈ, ਉਹਨਾਂ ਨੇ ਹੱਲ ਕਰਨੇ ਹੈ, ਉਹ ਸਾਰੇ ਦੇ ਸਾਰੇ ਮਸਲੇ ਸਾਡੇ ਗਲਾਂ ਦੇ ਵਿੱਚ ਆ ਕੇ ਪੈਂਦੇ ਹੈ। ਰੋਜ਼ ਸਾਨੂੰ ਨਵੇਂ ਸੁਨੇਹੇ ਮਿਲਦੇ ਹੈ ਵੀ ਬਾਈ ਐਡਾ ਐਡਾ ਨਰਮਾ ਹੋ ਗਿਆ ਤੇ ਟੀਂਡਾ ਨਹੀਂ ਲੱਗਿਆ, ਉਹ 'ਤੇ ਸਾਰਾ ਖਰਚਾ ਕਰ ਲਿਆ, ਉਹ 'ਤੇ ਟੀਂਡਾ ਲੱਗਿਆ ਕਿਉਂ ਨਹੀਂ? ਕੰਪਨੀ ਵਾਲਿਆਂ ਨੇ ਉਹ ਮਾੜਾ ਬੀਜ ਦਿੱਤਾ ਹੈ। ਬਾਈ ਕੱਲ੍ਹ ਨਰਮਾ ਬਹੁਤ ਸੋਹਣਾ ਸੀ, ਅੱਜ ਸਪਰੇਅ ਕਰਤੀ, ਉਹ ਖਤਮ ਹੋ ਗਿਆ, ਉਹਦੇ 'ਤੇ ਕੋਈ ਕਾਰਵਾਈ ਨਹੀਂ। ਸਾਡੇ ਹਿਸਾਬ ਨਾਲ ਇਹੋ ਜਿਹੇ ਡੀਲਰਾਂ 'ਤੇ, ਇਹੋ ਜਿਹੇ ਕਾਰੋਬਾਰੀਆਂ ਨੂੰ ਇੰਨੀ ਸਖਤ ਸਜ਼ਾ ਹੋਵੇ, ਮੌਤ ਦੀ ਸਜ਼ਾ ਦਿੱਤੀ ਜਾਵੇ। ਮਿਲਾਵਟੀ ਚੀਜ਼ਾਂ ਸਾਡੇ ਖਾਣ ਪੀਣ ਵਾਲੀਆਂ ਜਿਹੜੀਆਂ, ਜਿਨ੍ਹਾਂ ਨੇ ਸਾਡੀ ਜ਼ਿੰਦਗੀ ਬਰਬਾਦ ਕਰਕੇ ਰੱਖਤੀ, ਉਹਨਾਂ ਚੀਜ਼ਾਂ ਨੂੰ ਜੇ ਮਿਲਾਵਟ ਵਾਲਿਆਂ ਨੂੰ ਖੁੱਲ੍ਹੀ ਛੁੱਟੀ ਮਿਲੀ ਹੋਈ ਹੈ। ਦੁੱਧ ਸੋਲਾਂ ਲੱਖ ਲੀਟਰ ਪੈਦਾ ਹੁੰਦਾ, ਛਪੰਜਾ ਲੱਖ ਲੀਟਰ ਦੀ ਲਾਗਤ ਹੈ, ਚਾਲੀ ਲੱਖ ਲੀਟਰ ਯੂਰੀਆ ਰੇਹ ਤੋਂ ਬਣਦਾ ਦੁੱਧ, ਕੋਈ ਰੌਲਾ ਨਹੀਂ। ਵਿੱਚ ਉਹਦੇ ਸਰਫ ਵਗੈਰਾ ਪਾਉਂਦੇ ਆ, ਸਾਰਾ ਕੁਛ ਪਕਾਉਂਦੇ ਆ। ਉਹਨਾਂ ਦੀਆਂ ਧੌਣਾਂ ਉੱਚੀਆਂ ਹੁੰਦੀਆਂ ਜਾਂਦੀਆਂ, ਉਹ ਵੱਡੇ ਹੁੰਦੇ ਜਾਂਦੇ, ਉਹਨਾਂ ਦੇ ਕੱਦ ਵੱਡੇ ਹੁੰਦੇ ਜਾਂਦੇ, ਉਹਨਾਂ ਦੀ ਪਹੁੰਚ ਵੱਡੀ ਹੁੰਦੀ ਜਾਂਦੀ ਹੈ, ਉਹਨਾਂ ਦੇ ਮਹਿਲ ਵੱਡੇ ਹੁੰਦੇ ਜਾਂਦੇ ਹੈ। ਇਹ ਸਾਰੇ ਕਾਸੇ ਨੂੰ ਰੋਕਣ ਦੇ ਲਈ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਤਹੱਈਆ ਕਰਕੇ ਤੁਰੇ ਹੋਏ ਹਾਂ। ਅੱਜ ਬਠਿੰਡੇ ਦੇ ਡੀਸੀ ਨੂੰ ਇਹ ਗੱਲ ਕਹਿਣ ਵਾਸਤੇ ਆਏ ਹਾਂ, ਤੇਰੇ ਨੱਕ ਦੇ ਥੱਲੇ ਤੇਰੇ ਜ਼ਿਲ੍ਹੇ ਦੇ ਵਿੱਚ ਬਹੁਤ ਕੁਛ ਇਹੋ ਜਿਹਾ ਵਰਤਾਰਾ ਵਾਪਰ ਰਿਹਾ ਹੈ, ਇਹਨੂੰ ਰੋਕਣ ਦੀ ਕੋਸ਼ਿਸ਼ ਕਰਨ ਡੀਸੀ ਸਾਹਿਬ। ਮੁੱਖ ਮੰਤਰੀ ਸਾਹਿਬ ਤੋਂ ਸਾਡੀ ਮੰਗ ਹੈ, ਜਿਹੜੇ ਰੋਜ਼ ਚੁਟਕਲਿਆਂ ਰਾਹੀਂ, ਪਹਿਲਾਂ ਆਪਦੇ ਕਮੈਂਟਾਂ ਰਾਹੀਂ, ਕਮੈਂਟਰੀਆਂ ਰਾਹੀਂ ਇਹ ਗੱਲਾਂ ਕਹਿੰਦਾ ਰਿਹਾ, ਸਰਕਾਰ ਦੀਆਂ ਚੋਟਾਂ ਕਰਦਾ ਰਿਹਾ, ਅੱਜ ਉਹਨਾਂ ਦੇ ਖੁਦ ਥੱਲੇ ਤਾਕਤ ਹੈ, ਕੁਰਸੀ ਹੈ, ਉਹ ਇਹਨਾਂ ਚੀਜ਼ਾਂ ਬੰਨੀ ਰੋਕਣ ਬੰਨੀ ਧਿਆਨ ਦੇਵੇ। ਜੇ ਨਾ ਰੁਕੀਆਂ, ਸਾਡੀ ਮਜਬੂਰੀ ਇਸ ਗੱਲ ਦੀ ਬਣੂ, ਅਸੀਂ ਉਹਨਾਂ ਦੀਆਂ ਦੁਕਾਨਾਂ ਮੂਹਰੇ ਪੱਲੀਆਂ ਵਿਛਾਵਾਂਗੇ ਤੇ ਬਣਦੀਆਂ ਕਾਰਵਾਈਆਂ ਕਰਾ ਕੇ ਸਾਹ ਲਵਾਂਗੇ। ਜਿਹੜੇ ਕਾਨੂੰਨ ਇਹਨਾਂ ਨੇ ਰੈਲੇ ਤੇ ਸੌਖੇ ਬਣਾ ਛੱਡੇ ਉਹਨਾਂ ਦੀ ਖਾਤਰ ਵੀ ਇੱਕ ਵਾਰੀ ਕੇਸ ਦਰਜ ਹੋਇਆ, ਜੇਲ੍ਹ ਦੇ ਗੇਟ ਤੋਂ ਅੰਦਰ ਤੇ ਦੂਜੇ ਦਿਨ ਬਾਹਰ, ਇਹਦਾ ਕਰਕੇ ਹੀ ਹੌਸਲੇ ਵਧੇ ਹੋਏ ਆ।
ਜਿਹੜੀ ਤੁਸੀਂ ਗੱਲ ਕੀਤੀ ਆ ਵੀ ਜਿਹੜੀ ਕਾਰਵਾਈ ਠੋਸ ਨਹੀਂ ਹੁੰਦੀ, ਪਿਛਲੇ ਦਿਨੀ ਵੀ ਇੱਕ ਫੈਕਟਰੀ ਸੀ, ਉਹਦੇ ਤੇ ਛਾਪਾ ਪਿਆ ਸੀ, ਬੇਨਿਯਮੀਆਂ ਪਾਈਆਂ ਗਈਆਂ। ਲਗਾਤਾਰ ਦੂਸਰੇ ਸੂਬਿਆਂ 'ਚੋਂ ਵੀ ਪਿਛਲੇ ਦਿਨੀ ਫੜੀਆਂ ਗਈਆਂ ਦਵਾਈਆਂ ਆਉਂਦੀਆਂ, ਖਾਦਾਂ ਆਉਂਦੀਆਂ, ਕੋਈ ਕਾਰਵਾਈ ਦਾ ਕੋਈ ਰਿਜ਼ਲਟ ਪ੍ਰੋਪਰ ਨਹੀਂ ਉਹ ਸਾਹਮਣੇ ਆਉਂਦਾ।
ਜੇ ਕਾਰਵਾਈ ਦਾ ਰਿਜ਼ਲਟ ਸਾਹਮਣੇ ਨਹੀਂ ਆ ਰਿਹਾ, ਉਹਦਾ ਕਾਰਨ ਹੀ ਹੈ ਨਾ ਜਿੰਨੀਆਂ ਸਮੱਸਿਆਵਾਂ ਵਧੀਆਂ ਸਾਡੇ ਇਕੱਲੇ ਮਨੁੱਖ ਦੀ ਖਾਤਰ। ਅਸੀਂ ਇਕੱਲੇ ਕਿਸਾਨ ਨਹੀਂ ਲੜ ਰਹੇ ਹੈਗੇ, ਅਸੀਂ ਆਪਦੇ ਕਿੱਤੇ ਵਾਸਤੇ ਨਹੀਂ ਲੜਦੇ, ਅਸੀਂ ਨਾਲ ਦੀ ਨਾਲ ਇਸ ਗੱਲ ਵਾਸਤੇ ਵੀ ਲੜਦੇ ਹਾਂ ਸਾਡੀ ਮਨੁੱਖਤਾ ਦਾ ਘਾਣ ਹੋ ਰਿਹਾ। ਕੈਂਸਰ ਵਰਗੀਆਂ, ਅਟੈਕ ਵਰਗੀਆਂ, ਹੋਰ ਸ਼ੂਗਰ ਵਰਗੀਆਂ ਬਿਮਾਰੀਆਂ ਜਿਹੜੀਆਂ ਜਿਹੜੀਆਂ ਬੇਕੰਟਰੋਲ ਹੋਈਆਂ ਪਈਆਂ, ਛੋਟੇ ਛੋਟੇ ਬੱਚਿਆਂ ਨੂੰ, ਸਾਡੇ ਆਪਦੇ ਹਰ ਵੱਡੇ ਪਰਿਵਾਰਾਂ ਦੇ ਵਿੱਚ ਦਵਾਈਆਂ ਦੇ ਪੈਸੇ ਨਹੀਂ ਪੂਰੇ ਰਹੇ ਹੋ ਰਹੇ, ਕਿਉਂਕਿ ਉਹੀ ਕੰਪਨੀਆਂ ਜਿਨ੍ਹਾਂ ਨੇ ਉੱਨੀ ਸੌ ਸਤਾਹਠ ਅਠਾਹਠ ਦੇ ਵਿੱਚ ਖੇਤੀ ਦਾ ਮਾਡਲ ਤਿਆਰ ਕੀਤਾ, ਉਹ ਵੱਡਾ ਹਿੱਸਾ ਛੱਡ ਕੇ ਮੈਡੀਸਨ 'ਤੇ ਲੱਗਿਆ ਹੋਇਆ। ਮੈਡੀਸਨ ਦਵਾਈਆਂ ਪੂਰੀਆਂ ਨਹੀਂ ਆਉਂਦੀਆਂ, ਮੈਡੀਸਨ ਦੇ ਉੱਤੇ ਕਿੰਨੇ ਕਿੰਨੇ ਵਧਵੇਂ ਰੇਟ ਹੈ, ਜਿੱਥੇ ਥੋੜ੍ਹੇ ਜਿਹੇ ਕੰਟਰੋਲ ਨਾਲ ਮਿਲਦੇ ਹੈ ਉੱਥੇ ਉਹ ਪੰਤਾਲੀ ਛਿਆਲੀ ਪਰਸੈਂਟ ਕਟੌਤੀ ਨਾਲ ਮਿਲ ਰਿਹਾ। ਯਾਨੀ ਚੋਰਾਂ ਨੂੰ ਖੁੱਲ੍ਹੀਆਂ ਛੁੱਟੀਆਂ ਦਿੱਤੀਆਂ ਹੋਈਆਂ, ਉਹ ਜਿੰਨੀ ਮਰਜ਼ੀ ਸਾਡੀ ਜੇਬ ਲੁੱਟਣ ਪੱਟਣ, ਜੋ ਮਰਜ਼ੀ ਕਰਨ, ਉਹਨਾਂ 'ਤੇ ਕਾਰਵਾਈਆਂ ਬਹੁਤ ਪੋਲੀਆਂ ਪਤਲੀਆਂ ਕੀਤੀਆਂ ਜਾਂਦੀਆਂ। ਸਖਤ ਕਾਰਵਾਈਆਂ ਕਰਾਉਣ ਵਾਸਤੇ ਮਜਬੂਰ ਹਾਂ, ਅਸੀਂ ਕਰਵਾਵਾਂਗੇ।
ਸਰਕਾਰ ਦੀ ਤੁਸੀਂ ਪਹਿਲਾਂ ਵੀ ਗੱਲ ਕੀਤੀ ਆ, ਸਰਕਾਰ ਤੇ ਬੜੀਆਂ ਉਮੀਦਾਂ ਸੀ, ਬਾਨਵੇਂ ਸੀਟਾਂ ਦਿੱਤੀਆਂ ਸੀ, ਪਿਛਲੀਆਂ ਸਰਕਾਰਾਂ ਤੋਂ ਲੋਕ ਅੱਕੇ ਹੋਏ ਸੀ। ਹੁਣ ਲੋਕ ਵੀ ਭੰਬਲ ਭੂਸੇ 'ਚ ਪਏ ਆ। ਗੱਲ ਜਦੋਂ ਕਰਦੇ ਆ ਲੋਕਾਂ ਨਾਲ, ਉਹ ਕਹਿੰਦੇ ਕਰੀਏ ਵੀ ਕੀ, ਜਿਹਨੂੰ ਸੀਟ ਤੇ ਬਿਠਾਉਂਦੇ ਆ ਉਹ ਸਾਡੇ ਨਾਲ ਉਦੋਂ ਵੱਧ ਮਾੜਾ ਨਿਕਲ ਆਉਂਦਾ।
ਦੇਖੋ, ਤੁਹਾਡਾ ਬਹੁਤ ਵਧੀਆ ਸਵਾਲ ਹੈ ਇਹ। ਅਸੀਂ ਇਹਦਾ ਕਰਕੇ ਹੀ ਚਾਹੇ ਦਿੱਲੀ ਦੇ ਵਿੱਚੋਂ ਆ ਕੇ ਕੁਝ ਜਥੇਬੰਦੀਆਂ ਨੇ ਫੈਸਲਾ ਕੀਤਾ, ਉਹਨਾਂ ਨੇ ਇਹ ਸਿਸਟਮ ਦੇ ਵਿੱਚ ਆ ਕੇ ਪੰਗਾ ਲੈਤਾ, ਬੁਰੀ ਤਰ੍ਹਾਂ ਹਾਰੇ। ਉਹਨਾਂ ਨੂੰ ਵੋਟਾਂ ਜੇ ਕਹਿਣਾ ਹੋਵੇ ਕੋਈ ਪਰਸੈਂਟੇਜ ਵੀ ਨਹੀਂ ਬਣਦੀ। ਜਿਹੜੇ ਲੋ ਆਸ ਸੀ ਵੀ ਯਾਰ ਜਿਵੇਂ ਮੌਜ ਨਾਲ ਵੋਟਾਂ ਪਾ ਕੇ ਸਰਕਾਰ ਬਣਾ ਲੈਂਦੇ ਆ, ਕਾਰਪੋਰੇਟਾਂ ਦਾ ਲਾਣਾ, ਜਿਹਨੂੰ ਵੀ ਉਹ ਗੱਦੀ ਤੋਂ ਬਹਾਉਣਾ ਚਾਹੁੰਦਾ ਉਹਨੂੰ ਬਹਾ ਦਿੰਦਾ, ਜਿਹਨੂੰ ਲਾਹੁਣਾ ਚਾਹੁੰਦਾ ਲਾਹ ਦਿੰਦਾ। ਲੋਕ ਤਾਂ ਭੁਲੇਖੇ ਦੇ ਸ਼ਿਕਾਰ ਹੈ। ਤੁਸੀਂ ਸਾਰੇ ਦੇਖੋ, ਅੰਮ੍ਰਿਤਸਰ ਦੇ ਉੱਤੋਂ ਅਰੁਣ ਜੇਤਲੀ ਅਸੀਂ ਹਰਾ ਕੇ ਭੇਜਿਆ ਸਾਡੇ ਪੰਜਾਬ ਦੇ ਲੋਕਾਂ ਨੇ, ਅਤੇ ਮੋਦੀ ਸਾਹਿਬ ਨੇ ਉਹਨੂੰ ਖਜ਼ਾਨੇ ਦੀ ਚਾਬੀ ਫੜਾਤੀ। ਕੀ ਕਦਰ ਹੈ ਸਾਡੀਆਂ ਵੋਟਾਂ ਦੀ ਬਈ? ਅਸੀਂ ਤਾਂ ਰੋਜ਼ ਕਹਿੰਦੇ ਹਾਂ, ਜੇ ਕੁਛ ਬਚਣਾ ਹੈ ਜਿਹੜੀ ਮਰਜ਼ੀ ਸਰਕਾਰ ਬਦਲ ਕੇ ਲਿਆਓ, ਜਿਹੜੇ ਮਰਜ਼ੀ ਬੰਦੇ ਨੂੰ ਬਹਾ ਦਿਓ, ਜਿੰਨਾ ਚਿਰ ਆਹ ਤਾਕਤ ਤਕੜੀ ਨਹੀਂ ਹੁੰਦੀ। ਜਿਹੜਾ ਨੇ ਕਾਨੂੰਨ ਵੀ ਜਿਹੜੇ ਮੋਦੀ ਹੈ ਤੋਂ ਮੁਮਕਿਨ ਹੈ ਕਹਿੰਦਾ ਸੀ, ਉਹ ਬਦਲਾ ਕੇ ਲਿਆਂਦੇ ਹੈ, ਅਤੇ ਜਦੋਂ ਅਸੀਂ ਇਕੱਠੇ ਹੋ ਕੇ ਕਿਤੇ ਬਹਿੰਦੇ ਹਾਂ ਉਹਦਾ ਮੋੜਵਾਂ ਜਵਾਬ ਮਿਲਦਾ ਹੈ, ਉਹਦੇ ਸਿੱਟੇ ਸਾਡੇ ਲੋਕਾਂ ਦੇ ਪੱਖ ਜਾਂਦੇ ਹੈ। ਇਸ ਲਈ ਸਰਕਾਰ ਜਿਹਦੀ ਮਰਜ਼ੀ ਬਣਦੀ ਰਹੇ, ਜਿਹਦੀ ਮਰਜ਼ੀ ਲੋਕ ਹੋਰ ਬਣਾ ਕੇ ਦੇਖ ਲੈਣ, ਅਸੀਂ ਤਾਂ ਲਹਿਰ ਨੂੰ ਮਜ਼ਬੂਤ ਕਰਨ ਲੱਗੇ ਹੋਏ ਹਾਂ, ਆਪਦੇ ਕਿਸਾਨਾਂ ਦੀ ਲਹਿਰ।
ਕਿਸਾਨਾਂ ਤੇ ਲਗਾਤਾਰ ਲੋਕਾਂ ਵੱਲੋਂ ਵੀ ਕਈਆਂ ਵੱਲੋਂ ਸਵਾਲ ਚੁੱਕੇ ਜਾਂਦੇ ਆ ਵੀ ਜਿਹੜੇ ਇਹ ਧਰਨੇ ਪ੍ਰਦਰਸ਼ਨ ਦੇ ਲੋਕ ਪਰੇਸ਼ਾਨ ਹੁੰਦੇ ਆ, ਪਰ ਪਿਛਲੇ ਦਿਨੀ ਡਾਕਟਰਾਂ ਦੀ ਭਰਤੀ ਨੂੰ ਲੈ ਕੇ ਜਥੇਬੰਦੀ ਵੱਲੋਂ ਸਮਰਥਨ ਕੀਤਾ ਤੇ ਉੱਥੇ ਲੋਕਾਂ ਨੇ ਵਾਹ ਵਾਹ ਵੀ ਕੀਤੀ। ਲੱਗਦਾ ਵੀ ਜਦੋਂ ਉਹ ਮੁਸੀਬਤ 'ਚ ਫਸਦੇ ਉਦੋਂ ਉਹਨਾਂ ਨੂੰ ਪਤਾ ਲੱਗਦਾ ਵੀ ਯਾਰ ਯੂਨੀਅਨ ਦੀ ਬਹੁਤ ਵੱਡੀ ਭੂਮਿਕਾ, ਪਰ ਨਹੀਂ ਕਿਤੇ ਨਾ ਕਿਤੇ ਕਈ ਲੋਕ ਸਵਾਲ ਵੀ ਚੱਕਦੇ।
ਦੇਖੋ, ਇਕੱਲੇ ਸਵਾਲ ਨਹੀਂ, ਅਸੀਂ ਇਹ ਤੋਂ ਪੁਰਾਣੀ ਗੱਲ ਥੋੜ੍ਹੀ ਜਿਹੀ ਦੱਸਣੀ ਹੋਵੇ ਤੁਹਾਨੂੰ, ਦੋ ਹਜ਼ਾਰ ਦੇ ਲਾਗੇ ਤਾਗੇ ਸਾਨੂੰ ਪਿੰਡਾਂ ਦੇ ਲੋਕ, ਆਪਦੇ ਪਿੰਡਾਂ ਦੇ ਲੋਕ ਇਹ ਗੱਲਾਂ ਕੰਨਾਂ ਦੇ ਨਾਲ ਸੁਣੀਆਂ ਵੀ ਇਹਨਾਂ ਨੇ ਕੁਛ ਨਹੀਂ ਕਰਾਉਣਾ, ਇਹਨਾਂ ਦੇ ਖੁਰਕ ਹੁੰਦੀ, ਇਹਨਾਂ ਨੇ ਢੂਹਾ ਕਟਾਉਣਾ ਹੁੰਦਾ, ਕਟਾ ਕੇ ਮੁੜ ਆਉਂਦੇ ਆ। ਆਹ ਗੱਲਾਂ ਅਸੀਂ ਆਪਦੇ ਕੰਨਾਂ ਨਾਲ ਸੁਣੀਆਂ। ਪਰ ਉਹ ਲੋਕ ਜਿਹੜੇ ਇਹ ਗੱਲਾਂ ਸਾਨੂੰ ਕਹਿੰਦੇ ਰਹੇ ਹੈ, ਜਦੋਂ ਦਿੱਲੀ ਵਾਲਾ ਉਹ ਖੇਤੀ ਕਾਨੂੰਨ ਵਾਲਾ ਘੋਲ ਚੱਲਿਆ, ਉਦੋਂ ਉਹਨਾਂ ਨੇ ਜਿਹੋ ਜਿਹੀ ਸਮਰੱਥਾ ਦੇ ਅਨੁਸਾਰ ਸਾਡੀ ਸਹਾਇਤਾ ਕੀਤੀ, ਮਦਦ ਕੀਤੀ, ਵਿੱਚ ਵੀ ਗਏ ਅਤੇ ਵੱਡੀ ਪੱਧਰ 'ਤੇ ਉਹ ਕਹਿੰਦੇ ਵੀ ਜਿਹੜਾ ਪਿਛਲਾ ਫੰਡ ਹੈ, ਜਿਹੜਾ ਜਿਹੜਾ ਅਸੀਂ ਤੁਹਾਨੂੰ ਟੀਚਰਾਂ ਕਰਦੇ ਹੁੰਦੇ ਸੀ, ਸਾਨੂੰ ਉਹ ਦੱਸੋ ਕਿਵੇਂ ਲੈਣਾ, ਅਸੀਂ ਉਵੇਂ ਹੀ ਦੇਣ ਨੂੰ ਤਿਆਰ ਹਾਂ, ਜਿਹਦਾ ਕਰਕੇ ਅਸੀਂ ਦਿੱਲੀ ਵਾਲਾ ਘੋਲ ਜਿੱਤੇ ਹਾਂ।
ਉਹਨਾਂ ਲੋਕਾਂ ਦਾ ਸਮਰਥਨ ਮਿਲਿਆ। ਜਿੱਥੋਂ ਤੱਕ ਡਾਕਟਰਾਂ ਦੇ ਹੜਤਾਲ ਦੀ ਗੱਲ ਹੈ, ਚਾਹੇ ਡਾਕਟਰਾਂ ਤੇ, ਚਾਹੇ ਬੇਰੁਜ਼ਗਾਰਾਂ ਤੇ, ਚਾਹੇ ਮਜ਼ਦੂਰਾਂ ਤੇ, ਚਾਹੇ ਮੁਲਾਜ਼ਮਾਂ ਤੇ, ਚਾਹੇ ਵਿਦਿਆਰਥੀਆਂ ਦੇ ਉੱਤੇ ਜਦੋਂ ਵੀ ਕਿਤੇ ਜ਼ਬਰ ਹੁੰਦਾ, ਅਸੀਂ ਸਾਡੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ ਫੈਸਲਾ ਕਰਕੇ ਤੁਰਦੇ ਹਾਂ, ਕਿਉਂਕਿ ਮਨੁੱਖਾਂ ਦੀ ਜਿਹੜੀ ਲੋੜ ਹੈ ਖਾਣ ਦੀ, ਪੀਣ ਦੀ, ਰਹਿਣ ਦੀ, ਸਹਿਣ ਦੀ, ਦਵਾਈਆਂ ਦੀ, ਹੋਰਾਂ ਚੀਜ਼ਾਂ ਦੀ, ਉਹ ਇੱਕੋ ਜਿਹੀ ਹੈ। ਫਿਰ ਅਸੀਂ ਸਾਡੇ ਉਹਨਾਂ ਭਰਾਵਾਂ ਦਾ ਕਿਉਂ ਨਾ ਮਦਦ ਕਰੀਏ ਜਿਹੜੇ ਮੁਸੀਬਤਾਂ ਦੇ ਵਿੱਚ ਫਸ ਜਾਂਦੇ ਆ। ਇੱਕ ਦਿਨ ਇਸੇ ਲਹਿਰ ਨੇ ਸਰਕਾਰ ਦੇ ਗਲ ਤੇ ਉੱਪੜਨਾ ਹੈ। ਉਹ ਉੱਪੜਦਿਆਂ ਉੱਪੜਦਿਆਂ ਤੋਂ ਪਹਿਲਾਂ ਅਸੀਂ ਸਾਰਿਆਂ ਨੂੰ ਇਕੱਠੇ ਕਰਨਾ ਚਾਹੁੰਦੇ ਹਾਂ।
ਹੁਣ ਅਗਲੀ ਰਣਨੀਤੀ ਕੀ ਹੈ? ਜੇ ਤੁਸੀਂ ਅੱਜ ਮੰਗ ਪੱਤਰ ਦਿਓਗੇ, ਜੇ ਮਸਲਾ ਹੱਲ ਨਾ ਹੋਇਆ, ਅਗਲੀ ਕੀ ਪਲੈਨਿੰਗ?
ਦੇਖੋ, ਅੱਜ ਅਸੀਂ ਧਿਆਨ 'ਚ ਲਿਆਉਣ ਵਾਸਤੇ ਮੰਗ ਪੱਤਰ ਦੇਵਾਂਗੇ ਸਿਰਫ। ਸਾਨੂੰ ਪਤਾ ਹੈ ਮੰਗ ਪੱਤਰ ਦਾ ਅਸਰ ਬਹੁਤ ਥੋੜ੍ਹਾ ਹੁੰਦਾ, ਮਾਮੂਲੀ ਹੁੰਦਾ, ਰੱਦੀ ਦੀਆਂ ਟੋਕਰੀਆਂ ਜਾਂਦੇ ਆ, ਕੋਈ ਰੌਲਾ ਨਹੀਂ। ਪਰ ਇਹ ਅਸੀਂ ਉਹਨਾਂ ਲੋਕਾਂ ਦੇ ਮੂੰਹ ਬੰਦ ਕਰਾਉਣ ਦੇ ਲਈ ਦਿੰਦੇ ਹੁੰਦੇ ਆ ਜਿਹੜੇ ਕਹਿੰਦੇ ਆ ਚੱਕਵੇਂ ਚੱਲਦੇ ਆ, ਤੀਜੇ ਦਿਨ ਕੋਈ ਨਾ ਕੋਈ ਪੰਗਾ ਖੜਾ ਰੱਖਦੇ ਆ। ਅੱਜ ਤਾਂ ਅਸੀਂ ਕੁਛ ਨਹੀਂ ਕਿਸੇ ਨੂੰ ਤਕਲੀਫ ਦਿੰਦੇ, ਇਕੱਲੀ ਮੰਗ ਪੱਤਰ ਦੇਣ ਵਾਸਤੇ ਆਏ ਆ। ਮੰਗ ਪੱਤਰ ਕੋਈ ਅਧਿਕਾਰੀ ਲੈਣ ਆਉਂਦਾ ਕਿ ਨਹੀਂ ਆਉਂਦਾ, ਉਹ ਤੋਂ ਬਾਅਦ ਸਾਨੂੰ ਪਤਾ ਹੈ ਰਾਹ ਕਿਹੜਾ ਅਖਤਿਆਰ ਕਰਨਾ ਪੈਣਾ। ਸਾਨੂੰ ਪਤਾ ਹੈ ਜਿੰਨਾ ਚਿਰ ਉਹਨਾਂ ਦੇ ਬਾਰਾਂ 'ਚ ਪੱਲੀਆਂ ਵਿਛਾ ਕੇ ਬਹਿੰਦੇ ਨਹੀਂ, ਜਿੰਨਾ ਚਿਰ ਸਰਕਾਰ ਵਾਸਤੇ ਮੁਸੀਬਤ ਬਣਦੀ ਨਹੀਂ, ਜਿੰਨਾ ਵਾਸ ਜਿੰਨਾ ਚਿਰ ਜ਼ਿਲ੍ਹਾ ਪ੍ਰਸ਼ਾਸਨ ਵਾਸਤੇ ਮੁਸੀਬਤ ਬਣਦੀ ਨਹੀਂ, ਉਹਨਾਂ ਚਿਰ ਇਸ ਮਸਲੇ ਨੇ ਹੱਲ ਨਹੀਂ ਹੋਣਾ ਪੋਲੇ ਪੈਰੀ।
ਸੋ ਇਹ ਸਨ ਕਿਸਾਨ ਆਗੂ ਜਿਨ੍ਹਾਂ ਨੇ ਕਿਹਾ, ਮੰਗ ਪੱਤਰ ਦੀ ਵਿਸ਼ੇਸ਼ ਤੌਰ ਤੇ ਗੱਲ ਕੀਤੀ। ਅਕਸਰ ਜਥੇਬੰਦੀਆਂ ਮੰਗ ਪੱਤਰ ਦੇ ਜਾਂਦੀਆਂ ਤੇ ਫੋਟੋ ਅਖਬਾਰ 'ਚ ਵੀ ਲੱਗ ਜਾਂਦੀ ਆ, ਪਰ ਉਹਨਾਂ ਦਾ ਮਗਰੋਂ ਕੀ ਬਣਦਾ, ਕਦੇ ਨੇ ਉਹਦੀ ਪੈਰਵਾਈ ਨਹੀਂ ਕੀਤੀ। ਪਰ ਜਿਵੇਂ ਕਿਸਾਨ ਯੂਨੀਅਨ ਦੇ ਆਗੂਆਂ ਨੇ ਕਿਹਾ ਕਿ ਅਸਲ ਵਿੱਚ ਸਾਨੂੰ ਪਤਾ ਹੀ ਆ ਵੀ ਅਸ ਰਾਹ ਕਿਹੜਾ ਅਖਤਿਆਰ ਕਰਨਾ ਪੈਣਾ, ਮੰਗ ਪੱਤਰ ਹਮੇਸ਼ਾ ਹੀ ਰੱਦੀ ਦੀ ਟੋਕਰੀ ਵਿੱਚ ਸਿੱਟੇ ਜਾਂਦੇ ਆ, ਪਰ ਅਸੀਂ ਇਹ ਚਾਹੁੰਦੇ ਆ ਵੀ ਕਿਤੇ ਪ੍ਰਸ਼ਾਸਨ ਇਹ ਗੱਲ ਨਾ ਕਹੇ ਕਿ ਸਾਡੇ ਨਾਲ ਗੱਲ ਨਹੀਂ ਕੀਤੀ। ਉਹਨਾਂ ਨੇ ਕਿਹਾ ਕਿ ਸਾਡੀ ਜਿਹੜੀ ਪੂਰੀ ਤਿਆਰੀ ਆ, ਅਗਰ ਇਹ ਸਾਡੀ ਮੰਗ ਨਾ ਮੰਨੀ ਗਈ ਤਾਂ ਅਸੀਂ ਜਿਹੜੇ ਵਪਾਰੀ ਲੋਕ ਨੇ ਉਹਨਾਂ ਦੀਆਂ ਦੁਕਾਨਾਂ ਦੇ ਅੱਗੇ ਜਾ ਕੇ ਰੋਸ ਪ੍ਰਦਰਸ਼ਨ ਵੀ ਕਰਾਂਗੇ ਤੇ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਵੀ ਕਰਾਵਾਂਗੇ। ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ।